ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ punjab ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ punjab ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ punjab ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਪਰਸੋਂ 22 ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੁਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ, ਤੇ it was a tragic accident because gas ਸੀਗੀ ਤੋਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ, ਜਿਹਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ, ਦੇ ਗੋਟ ਇੰਜਰਡ। ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਨੀਅਰ ਅਬਾਊਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ, ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ DSP, SP and even I also went to the spot ਤੇ ਨਾਲ ਹੀ ਉੱਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ, ਫਾਇਰ ਬ੍ਰਿਗੇਡ ਵੀ ਅਸੀਂ ਤਲਬ ਕਰ ਲਈ। ਡੀਸੀ ਸਾਹਿਬ, ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, ਐਮਐਲਏ ਜਿੰਪਾ ਸਾਹਿਬ, everybody went to the spot, ਤੁਰੰਤ ਪਹੁੰਚ ਗਏ ਸੀਗੇ। ਵਿਦ the help of ਜੋ ਵਿਲੇਜਸ ਹੈਗੇ ਮੰਡਿਆਲਾ ਪਿੰਡ ਦੇ, ਉਹਨਾਂ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਜਿਹੜੇ ਕਿ ਵਿਕਟਿਮ ਸੀਗੇ, ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ। ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ, ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ FIR 119 number Bullowal police station ਦੇ ਵਿੱਚ ਦਰਜ ਕੀਤੀ ਸੀਗੀ, ਜਿਹੜੀ ਤਫਤੀਸ਼ ਦੇ ਵਿੱਚ ਜੋ ਟਰੱਕ ਦਾ ਡਰਾਈਵਰ ਸੀਗਾ, ਉਹਦੀ ਆਇਡੈਂਟੀਫਿਕੇਸ਼ਨ ਹੋਈ ਜੀ। ਉਹ ਸੁਖਜੀਤ ਸਿੰਘ ਹੈਗਾ, ਜੋ ਕਿ ਖੰਨੇ ਦਾ ਰਹਿਣ ਵਾਲਾ ਹੈ, ਜੋ ਇਸ ਟਰੱਕ ਨੂੰ ਚਲਾ ਰਿਹਾ ਸੀ, ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ। ਤੇ ਫਿਰ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਤੇ ਪਿੰਡ ਵਾਲਿਆਂ ਤੋਂ ਐਂਡ ਵੱਖ-ਵੱਖ ਥਾਵਾਂ ਤੋਂ ਸਾਨੂੰ ਇਤਲਾਹ ਮਿਲੀ ਕਿ ਇੱਥੇ ਪਿਲਫਰੇਜ ਦਾ ਕੰਮ ਹੁੰਦਾ ਹੈ, ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਹੈ ਐਂਡ ਇਲੀਗਲੀ ਉਹ ਗੈਸ ਨੂੰ ਮੇਕ ਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਹੈ। ਤੇ ਅਸੀਂ ਇੱਕ ਹੋਰ FIR, 120 number FIR Bullowal ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ, ਐਂਡ ਉਹਦੇ ਵਿੱਚ ਅਸੈਂਸ਼ੀਅਲ ਕਮੋਡਿਟੀ ਐਕਟ ਐਂਡ ਵੱਖ-ਵੱਖ ਜਿਹੜੇ ਕਿ BNSS ਦੇ sections and Liquid Petroleum Gas Supply and Control Order ਹੈਗਾ, ਉਹਦੇ ਸੈਕਸ਼ਨਸ ਦੇ ਵਿੱਚ ਹੀ ਇਹ FIR ਦਰਜ ਕੀਤੀ। During the investigation of this case, we have arrested ਚਾਰ ਅਸੀਂ ਅਕਿਊਜ਼ਡ ਫੜੇ ਹੈਗੇ। ਸੁਖਚੈਨ ਸਿੰਘ ਸੁੱਖਾ, ਜੋ ਕਿ PS Bullowal Hoshiarpur ਦਾ ਹੈਗਾ, ਇੱਕ ਅਵਤਾਰ ਸਿੰਘ ਹੈਗਾ, ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ PS Bullowal ਦਾ ਹੈਗਾ, ਰਮੇਸ਼ ਕੁਮਾਰ ਐਂਡ ਰਾਜਕੁਮਾਰ, ਇਹ ਜਲੰਧਰ ਦੇ ਰਹਿਣ ਵਾਲੇ ਆ। ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ। ਜੋ ਸੁਖਚੈਨ ਸਿੰਘ ਸੁੱਖਾ, ਇਹਦੇ ਤੋਂ ਸਾਨੂੰ ਬਰਾਮਦਗੀ ਹੋਈ 10 LPG ਦੇ ਸਿਲੰਡਰ ਤੇ ਇੱਕ ਫੈਬਰੀਕੇਟਿਡ ਪਾਈਪ ਨੋਜ਼ਲ, ਜਿਹਨੂੰ ਆਪਾਂ ਕਹਿ ਸਕਦੇ ਹਾਂ for filling of this gas, ਉਹ ਅਸੀਂ ਰਿਕਵਰ ਕੀਤੀ ਫਰੋਮ his residential house, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ। ਇਹਦਾ ਪਿੰਡ ਹੈਗਾ ਰਾਮਨਗਰ ਡੇਹਾ, ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ, ਉਹਦੇ ਨਾਲ ਹੀ ਹੈ। ਇਹਨੇ ਘਰ ਬਣਾਇਆ ਹੋਇਆ ਆਪਣਾ ਬਾਹਰਵਾਈ ਪਿੰਡ ਤੋਂ, ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ, ਉਹਦੇ ਵਿੱਚ ਇਹ ਕੰਮ ਕਰਦਾ ਸੀ। ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ, ਜਿਹੜਾ ਹੈ ਅਵਤਾਰ ਸਿੰਘ, ਰਮੇਸ਼ ਐਂਡ ਰਾਜਕੁਮਾਰ, ਇਹਨਾਂ ਦਾ ਇੱਕ ਅਲੱਗ ਗਿਰੋਹ ਇਨ੍ਹੋਂਨੇ ਬਣਾਇਆ ਹੋਇਆ ਹੈ, ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ, ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ, ਜੋ ਕਿ ਇਹ ਦਿਖਾਉਂਦੇ ਹੈਗੇ ਏਵਜ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ। ਬਟ ਜਦੋਂ ਅਸੀਂ ਰੇਡ ਕੀਤਾ ਤੇ ਉੱਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ 9 ਆਇਲ ਡਰਮਸ ਉੱਥੋਂ ਮਿਲੇ ਹੈਗੇ। ਤੇ ਇਨ ਟੋਟਲ ਇਹ ਚਾਰ ਬੰਦਿਆਂ ਤੋਂ ਸਾਨੂੰ 50 LPG cylinders, 9 oil drums ਤੇ ਫੈਬਰੀਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈ ਹੈ। ਤੇ ਜਿਹੜਾ ਇਹ ਅਵਤਾਰ ਸਿੰਘ ਹੈ, ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ, ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ। ਤੇ ਇਹ ਇਹਨਾਂ ਦੀ ਮੋਡਸ ਓਪਰੈਂਡਾਈ ਸੀਗੀ, ਕਿਉਂਕਿ ਜਿਹੜਾ ਇਹ ਅਵਤਾਰ ਸਿੰਘ ਹੈ, ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਾਕਫੀਅਤ ਵੀ ਸੀਗੀ, ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀ ਭੁਗਤ ਕਰਕੇ ਆਪਣੀ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਢਦੇ ਸੀਗੇ ਤੇ ਇਨ ਸਿਲੰਡਰਸ ਦੇ ਵਿੱਚ ਭਰ ਕੇ, because it was ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘੱਟ ਤੇ ਇਹ ਸਪਲਾਈ ਕਰਦੇ ਸੀਗੇ। ਤੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਹਨਾਂ ਦੇ ਜੋ ਇਹ ਗਿਰੋਹ ਬਣੇ ਹੋਏ ਸੀਗੇ, ਇਹ ਅਸੀਂ ਫੜੇ ਹੈਗੇ। ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ, ਇਹ ਪਿਲਫਰੇਜ ਚੱਲਦੀ ਹੈ, ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਇੱਕ ਤਾਂ ਮੈਜਿਸਟਰੀਅਲ ਇਨਕੁਆਇਰੀ ਆਲਰੇਡੀ ਐਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ। They will be representatives from District Food and Supplies Controller Office and ਇੱਕ Punjab Police Control Pollution Control Board ਤੇ BDPO, police representative and also Deputy Director Factories. This is for the pilferage ਕਿ ਜਿਹੜੀ ਇਹ ਨਿਕਾਲਦੇ ਆ, ਕੱਢਦੇ ਆ ਗੈਸ। ਐਦਾਂ ਹੀ ਜੀ ਜਿਹੜੇ ਵਹੀਕਲ, because ਇੱਥੇ ਸਾਡਾ ਬੋਟਲਿੰਗ ਪਲਾਂਟ ਹੈਗਾ HP ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ the and cylinders ਦੇ ਨਾਲ ਵਹੀਕਲਸ ਮੂਵ ਕਰਦੇ ਆ, ਉਹਨਾਂ ਦੀ ਰੋਕਥਾਮ ਵਾਸਤੇ, ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ RTA Hoshiarpur along with police and XEN and PWD National Highways, ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟਰੀਅਲ ਇਨਕੁਆਇਰੀ ADC Hoshiarpur ਦੇ ਥੱਲੇ ਚਲਾਈ ਜਾ ਰਹੀ ਹੈ।
ਸਰ, ਜਿਹੜੀਆਂ ਟੋਟਲ ਚਾਰ ਗ੍ਰਿਫਤਾਰੀਆਂ ਕੀਤੀਆਂ ਗਈਆਂ, ਇਹ ਦੋ ਵੱਖ-ਵੱਖ ਥਾਵਾਂ ਤੋਂ ਛਾਪੇਮਾਰੀ ਕਰਕੇ ਕੀਤੀਆਂ ਗਈਆਂ ਜੀ?
ਹਾਂਜੀ, ਇਹ ਦੋ ਵੱਖ-ਵੱਖ ਹੈਗੇ ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸੁਖਚੈਨ ਸਿੰਘ ਸੁੱਖਾ ਹੈਗਾ, ਇਹ ਆਪਣੇ ਪਿੰਡ ਇਹਦਾ ਜਿਹੜਾ ਬਾਰਵਾਈ ਨੇ ਪਿੰਡ ਡੇਰਾ ਬਣਾਇਆ ਹੋਇਆ, ਉੱਥੋਂ ਹੀ ਸਾਨੂੰ ਰਿਕਵਰੀ ਹੋਈ ਹੈ, ਉੱਥੇ ਹੀ ਇਹ ਸਿਸਟਮ ਚਲਾਉਂਦਾ ਸੀਗਾ। ਤੇ ਜਿਹੜੇ ਅਵਤਾਰ ਸਿੰਘ, ਰਮੇਸ਼ ਐਂਡ ਰਾਜਕੁਮਾਰ ਹੈ, ਇਹਨਾਂ ਦਾ ਅਲੱਗ ਨੈਟਵਰਕ ਚੱਲਦਾ ਸੀ ਇੱਕ ਅਲੱਗ ਫੈਸਿਲਿਟੀ ਦੇ ਵਿੱਚ।
ਇਹਨਾਂ ਚੋਂ ਮੁੱਖ ਦੋਸ਼ੀ ਕਿਹੜਾ, ਕਿ ਤਿੰਨੋਂ ਹੀ ਆ ਸਰ, ਤਿੰਨਾਂ ਦੀ ਆਪਸੀ ਸਾਂਝ ਸੀ ਜਿਹੜਾ ਨਿਸ਼ੇ ਵਾਲਾ
ਹਾਂਜੀ, ਇਹ ਤਿੰਨਾਂ ਦੀ ਸਾਂਝ ਦੇ ਨਾਲ ਹੀ ਚੱਲਦਾ ਸੀਗਾ ਜੀ ਕੰਮ ਉੱਥੇ।
ਤੇ ਪਿਛਲੇ ਕਿੰਨੇ ਕੁ ਸਮੇਂ ਤੋਂ ਸਰ ਇਹ ਜਿਹੜਾ ਕਾਲਾਬਾਜ਼ਾਰੀ ਗੋਰਖ ਧੰਦਾ ਇਹ ਚੱਲ ਰਿਹਾ ਸੀਗਾ ਜੀ?
ਇਹ ਜੀ ਅਸੀਂ ਡਿਟੇਲ 'ਚ ਜਾਵਾਂਗੇ ਤੇ ਇਹ ਕਿੱਥੋਂ ਕਰਦੇ ਸੀਗੇ, ਹੂ ਆਲ ਆਰ ਇਨਵੋਲਵਡ ਤੇ ਅੱਗੇ ਸਪਲਾਈ ਕਿਹਨੂੰ ਕਰਦੇ ਸੀਗੇ, ਜਾਂ ਫਿਰ ਕੋਈ ਹੋਰ ਵੀ ਕਿਸੇ ਕੋਈ ਬੰਦੇ ਅਗਰ ਇਨਵੋਲਵਡ ਹੈ, ਉਹਨਾਂ ਦੇ ਅਗੇਂਸਟ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਇਸ ਸਾਰੇ ਹਾਦਸੇ ਪਿੱਛੇ ਕਾਰਨ ਕੀ ਰਿਹਾ, ਕਿਵੇਂ ਇਹ ਹਾਦਸਾ ਵਾਪਰਿਆ ਜੀ?
ਵਾਪਰਿਆ ਜੀ ਹਾਦਸਾ ਤੋਂ ਜੋ ਪ੍ਰਾਈਮਾ ਫੇਸਾਈ ਦੇਖਣ ਤੋਂ ਪਤਾ ਲੱਗਦਾ ਹੈ, ਇਹ ਐਕਸੀਡੈਂਟ ਹੈਗਾ ਹਾਈਵੇ ਤੇ। ਜਦੋਂ ਉਹਨੇ ਟਰੱਕ ਮੋੜਿਆ ਹੈ, ਉੱਥੋਂ ਇੱਕ ਪਿਕਅਪ, ਬੋਲੈਰੋ ਪਿਕਅਪ ਜਿਹੜੀ ਸੀਗੀ, because centre ਦੇ ਵਿੱਚ ਵੱਜੀ ਹੈਗੀ ਉਸ ਟੈਂਕਰ ਦੇ, ਜਿੱਥੇ ਕਿ ਉਹਦੀ because ਜੋ ਨੋ ਲੀਕੇਜ ਹੋ ਗਈ ਉੱਥੇ, ਉਹਦੇ ਪਾਈਪਸ ਹੁੰਦੇ ਆ ਗੈਸ ਦੇ, ਉਹ ਲੀਕੇਜ ਦੇ ਨਾਲ ਹੀ ਐਂਡ ਐਕਸੀਡੈਂਟ ਇੱਕਦਮ ਹੋਇਆ ਤੇ because it was carrying LPG gas ਤੇ ਅਚਾਨਕ ਹੀ ਬਲਾਸਟ ਹੋਇਆ। It was a massive blast, ਬਹੁਤ ਵੱਡਾ ਬਲਾਸਟ ਸੀਗਾ because coffee gas ਸੀਗੀ ਉਸ ਟੈਂਕਰ ਦੇ ਵਿੱਚ।
ਸਰ, ਟੋਟਲ
ਸਰ, ਇੰਨਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ ਹਜੇ ਤੱਕ ਵੀ ਉੱਥੇ ਲਗਾਤਾਰ ਟੈਂਕਰ ਖੜ੍ਹਦੇ ਨੇ ਢਾਬਿਆਂ ਦੇ ਕੋਲ, ਪਿੰਡ ਵਾਲੇ ਵਿਰੋਧ ਕਰ ਰਹੇ ਨੇ, ਪਰ ਨਾਲ ਹੀ ਪੂਰੀ ਉੱਥੇ ਜੇ ਦੇਖਿਆ ਜਾਵੇ ਤਾਂ ਚੌਂਕੀ ਹੈ ਮੰਡਿਆਲਾ ਚੌਂਕੀ, ਇਸ ਚੀਜ਼ ਨੂੰ ਕਿਉਂ ਨਹੀਂ ਯਾਨੀ ਕਿ ਸੀਰੀਅਸ?
ਜੀ, ਇਹ ਅਸੀਂ ਵੈਸੇ ਉੱਥੇ ਪੈਟਰੋਲਿੰਗ ਵੀ ਲਾਤੀ, ਸਾਡੇ ਜੋ SSF ਦੀ ਟੀਮਸ ਹੈ ਉਹ ਵੀ, ਤੇ ਨਾਲ ਸਪੈਸ਼ਲ ਅਸੀਂ ਚੈਕਿੰਗ ਵਾਸਤੇ ਵੀ ਉੱਥੇ ਪੈਟਰੋਲਿੰਗ ਹੈ। ਅਸੀਂ ਜਿਹੜਾ ਬੋਟਲਿੰਗ ਪਲਾਂਟ ਹੈ, ਉਹਨਾਂ ਨੂੰ ਵੀ ਕਿਹਾ ਹੈਗਾ ਕਿ ਇਹ ਜਿਹੜੇ ਟੈਂਕਰਸ ਹੈ, ਇਹਨਾਂ ਦੀ ਇੱਕ ਸਪੈਸੀਫਾਈਡ ਡੈਜ਼ਿਗਨੇਟਿਡ ਪਲੇਸ 'ਤੇ ਇਹਨਾਂ ਨੂੰ ਪਲੇਸ ਕਰਨਾ ਚਾਹੀਦਾ ਹੈ। ਤੇ ਨਾਲ ਦੀ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ, ਤਿੰਨ ਕਮੇਟੀਜ਼ ਬਣੀ ਇਸ ਕਰਕੇ ਹੈ ਕਿ ਇਹ ਰੈਗੂਲੇਟ ਕਰਨ ਵਾਸਤੇ ਵੀ ਇੱਕ RTA Hoshiarpur along with police, PWD, National Highways, ਇਹਨਾਂ ਦੀ ਵੀ ਕਮੇਟੀ, this is for ਕਿ ਇਹਨਾਂ ਨੂੰ ਰੈਗੂਲੇਟ ਕੀਤਾ ਜਾਏ ਕਿ ਇਹ ਕਹੀਂ ਵੀ ਅਨਅਧਿਕਾਰਿਤ ਜਗ੍ਹਾ ਤੇ ਨਾ ਖੜ੍ਹੇ ਹੋਣ।
ਸਰ, ਡੈਥ ਰੇਸ਼ੋ ਕੀ ਹੈ? ਕਿਉਂਕਿ ਲੋਕ ਨਾ ਤਾਂ ਮੀਡੀਆ ਤੇ ਯਕੀਨ ਕਰ ਰਹੇ, ਨਾ ਪੁਲਿਸ ਤੇ ਯਕੀਨ ਕਰ ਰਹੇ ਆ, ਕਹਿੰਦੇ ਕਿ ਲੁਕੋ ਰਹੇ ਨੇ ਜੀ।
ਜੀ, ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈ, ਅਰਾਊਂਡ 7 ਪੀਪਲ ਜਿਹੜੇ ਜੋ ਲੋਕੀ ਹੈਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। Unfortunately they have succumbed to the injuries ਇਸ ਹਾਦਸੇ ਦੇ ਵਿੱਚ।
ਤੇ ਅੱਜ ਸਰ ਕੀ ਕਾਰਨ ਹੋਇਆ? ਅੱਜ ਫਿਰ ਉੱਥੇ ਲੋਕਾਂ ਵੱਲੋਂ ਜਿਹੜਾ ਇੱਕ ਟਰੱਕ ਨੂੰ ਰੋਕ ਲਿਆ ਗਿਆ ਸੀ, ਹਾਲਾਂਕਿ ਉਹ ਯੂ ਟਰਨ ਲੈ ਰਿਹਾ ਸੀ ਉੱਥੋਂ, ਤੇ ਕਾਫੀ ਉੱਥੇ ਜ਼ਿਆਦਾ ਹੰਗਾਮਾ ਹੋਇਆ ਜੀ।
ਜੀ, ਅੱਜ ਵੀ ਥੋੜ੍ਹਾ ਸਾ ਲੋਕਾਂ ਦੇ ਵਿੱਚ ਰੋਸ਼ ਸੀਗਾ ਤੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, ਡੀਸੀ ਸਾਹਿਬ ਤੇ ਮੈਂ ਉੱਥੇ ਗਏ ਸੀਗੇ। ਲੋਕਾਂ ਦੀ ਅਸੀਂ ਦੁੱਖ ਤਕਲੀਫ ਨੂੰ ਸੁਣਿਆ, ਉਹਨਾਂ ਦੀ ਜਿਹੜੀ ਗੱਲਾਂ ਸੀਗੀ, ਜੋ ਜੋ ਮਨ ਦੇ ਵਿੱਚ ਉਹਨਾਂ ਦੇ ਕੋਈ ਡਾਊਟਸ ਹੈਗੇ, ਉਹ ਸਾਰੀ ਗੱਲਾਂ ਅਸੀਂ ਸੁਣੀ ਤੇ ਮਾਨਯੋਗ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ, ਸਰਕਾਰ ਵੱਲੋਂ ਕਿ ਸਾਰਾ ਪ੍ਰਸ਼ਾਸਨ ਉਹਨਾਂ ਵਾਸਤੇ ਖੜ੍ਹਾ ਹੈਗਾ। ਜੋ ਵੀ ਹੈਲਪ, ਅਸਿਸਟੈਂਸ, ਜੋ ਕੁਝ ਚਾਹੀਦਾ ਹੈ, ਉਹ ਉਹਨਾਂ ਨੂੰ ਮਿਲੇਗਾ। ਉਹਨਾਂ ਦਾ ਫ੍ਰੀ ਆਫ ਕੋਸਟ ਇਲਾਜ ਚੱਲ ਰਿਹਾ, ਫਰਿਸ਼ਤੇ ਸਕੀਮ ਜੋ punjab ਸਰਕਾਰ ਦੀ ਹੈ, ਉਹਦੇ ਤਹਿਤ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਕੰਪਨਸੇਸ਼ਨ, ਐਸ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2-2 ਲੱਖ ਦਾ ਕੰਪਨਸੇਸ਼ਨ ਆਲਰੇਡੀ ਦਿੱਤਾ ਜਾ ਚੁੱਕਿਆ ਐਂਡ ਫਰਦਰ ਹੋਰ ਕੰਪਨਸੇਸ਼ਨ ਵਾਸਤੇ ਡੀਸੀ ਸਾਹਿਬ ਵੱਲੋਂ ਵੀ ਅੱਗੇ ਪ੍ਰੋਸੈਸ ਚਲਾਇਆ ਗਿਆ ਹੈਗਾ। ਜਿਹੜੇ ਕਿ ਵਿਕਟਮਸ ਜਿਨ੍ਹਾਂ ਨੂੰ ਇੰਜਰੀਜ਼ ਆਈਆਂ, ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੀ ਗੱਲ ਹੋਈ ਸੀਗੀ ਉਸ ਵਾਸਤੇ, ਐਂਡ ਜਿਹੜੀ ਕਿ ਉੱਥੇ ਮਾਲੀ ਨੁਕਸਾਨ ਹੋਇਆ ਲੋਕਾਂ ਨੂੰ ਕੋਈ ਦੁਕਾਨ ਜਾਂ ਘਰ ਦੇ ਵਿੱਚ, ਉਹਦਾ ਵੀ ਅਸੈਸਮੈਂਟ ਕਰਕੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਸਤੇ ਵੀ ਉਹ ਪ੍ਰੋਸੈਸ ਸਟਾਰਟ ਕੀਤਾ ਹੋਇਆ।
ਸਰ, ਅੱਜ ਤੱਕ ਇਹ ਜਿਹੜਾ ਗੋਰਖ ਧੰਦਾ ਚੱਲ ਰਿਹਾ ਸੀ, ਪਿੰਡ ਦੀ ਆਬਾਦੀ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ ਚੱਲ ਰਿਹਾ ਸੀ, ਇਸ ਤੋਂ ਪਹਿਲਾਂ ਕਦੇ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਹੋਵੇ ਜਾਂ ਕਦੇ ਪਿੰਡ ਵਾਸੀਆਂ ਨੇ ਇਸ ਬਾਬਤ ਕਦੇ ਸ਼ਿਕਾਇਤ ਦਰਜ ਕਰਵਾਈ ਹੋਵੇ?
ਜੀ, ਜੋ ਸਾਡੇ ਕੋਲ ਅਫਸਰ ਬੈਠੇ ਹੈ, ਸਾਨੂੰ ਉਸ ਦਿਨ ਸ਼ਾਮ ਨੂੰ ਹੀ ਦੱਸਿਆ ਗਿਆ ਸੀ ਤੇ ਜਿੱਦਾਂ ਹੀ ਦੱਸਿਆ ਗਿਆ, ਵਿਦਇਨ 24 ਆਵਰਸ ਅਸੀਂ ਰਜਿਸਟਰ ਕਰਕੇ ਦੋ ਮੋਡਿਊਲ ਇੱਥੇ ਬਸਟ ਕਰਤੇ। ਹੁਣ ਵੀ ਸਾਡੀ ਟੀਮਸ ਲੱਗੀ ਹੋਈ ਹੈ ਅੱਗੇ ਪਤਾ ਕਰਨ ਵਾਸਤੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਾਂਗਾ ਕਿ ਅਗਰ ਇੱਦਾਂ ਦੇ ਕਹੀਂ 'ਤੇ ਵੀ ਕੋਈ ਇਲੀਗਲ ਐਕਟੀਵਿਟੀ ਹੁੰਦੀ ਹੈ, ਜਿੱਥੇ ਵੀ ਹੁੰਦੀ ਹੈ, ਸਾਡੇ ਸੰਗਿਆਨ 'ਚ ਲੈ ਕੇ ਆਓ। ਵੱਖ-ਵੱਖ ਤੁਹਾਡੇ ਕੋਲ ਪਲੈਟਫਾਰਮਸ ਹੈਗੇ ਪਬਲਿਕ ਕੋਲ ਤੇ ਸਾਡੀ ਨੌਲੇਜ ਆਏਗਾ, ਅਸੀਂ ਜ਼ਰੂਰ ਉਹਦੇ 'ਤੇ ਕਾਰਵਾਈ ਕਰਾਂਗੇ।
ਸਰ, ਇਸ
ਜੀ, ਅੱਜ ਜਿਹੜਾ ਟਰੱਕ ਸੀਗਾ ਜੀ, ਉਹ ਖਾਲੀ ਸਿਲੰਡਰ ਸੀਗੇ, because ਇੱਥੇ ਦੇਖੋ ਸਿਲੰਡਰਸ ਦੀ ਮੂਵਮੈਂਟ, ਟੈਂਕਰਸ ਦੀ ਮੂਵਮੈਂਟ ਹੈਗੀ, because ਇੱਥੇ ਇੱਕ ਬੋਟਲਿੰਗ ਪਲਾਂਟ ਹੈਗਾ ਹਿੰਦੁਸਤਾਨ ਪੈਟਰੋਲੀਅਮ ਦਾ, ਜੋ ਗੈਸ ਸਿਲੰਡਰ ਦੇ ਵਿੱਚ ਭਰਦੇ ਆ, ਤੋਂ ਹਾਈਵੇ ਤੋਂ ਉਹ ਨਿਕਲਦੇ ਹੈਗੇ।
ਸਰ, ਉਹੀ ਹੈ ਨਾ ਹਾਈਵੇ।
ਅੱਜ ਉਹਨਾਂ ਨੂੰ ਇਹ ਖਦਸ਼ਾ ਸੀਗਾ ਕਿ ਇੱਥੇ ਇਹ ਟੈਂਕ ਜੋ ਜਾ ਰਿਹਾ, ਬਟ ਉਹ ਅਸੀਂ ਵੈਰੀਫਾਈ ਕਰ ਲਿਆ ਹੈਗਾ। ਵੀ ਰਾਊਂਡਡ ਅਪ that driver ਨੂੰ ਅਸੀਂ ਲੈ ਗਏ ਸੀਗੇ ਤੇ ਉਹ ਭਰਨ ਵਾਸਤੇ ਬੋਟਲਿੰਗ ਪਲਾਂਟ ਦੇ ਵਿੱਚ ਜਾਣਾ ਸੀ।